ਹਾਂਜੀ ਵੀ, ਸਤਿ ਸ੍ਰੀ ਅਕਾਲ ਵੀ ਸਾਰੇ ਵੀਰਾਂ ਨੂੰ, YouTube channel ਵਾਲੇ ਵੀਰਾਂ ਨੂੰ। ਲਓ ਜੀ, ਬੱਦਲ ਵੀ ਹੈਗਾ ਤੇ ਆਪਾਂ ਉਡਾਏ ਕਬੂਤਰ, ਬੱਦਲਾਂ 'ਚ ਉਡਾਏ ਆਪਾਂ ਕਬੂਤਰ। ਦੋ ਪੱਠੇ ਉੱਡੇ ਆ ਜੀ, ਬੱਚੇ ਘਰ ਦੇ, ਮਾਰਦੇ ਠਾਪਾਂ। ਵੇਖੋ ਹੁਣ ਕੀ ਕਰਦੇ, ਉੱਚੇ ਜਾਂਦੇ ਆ ਕਿ ਥੱਲੇ ਰਹਿੰਦੇ। ਮੈਂ ਇੱਕ ਮਿੰਟ ਕਰਦਾ ਸ਼ੇਅਰ ਤੇ ਕਰਾਈਏ ਸ਼ੌਂਕ ਸਾਰੇ ਵੀਰਾਂ ਨੂੰ। ਹਾਂਜੀ, ਕਰੋ ਜੀ ਸ਼ੌਂਕ ਕਬੂਤਰਬਾਜੀ। ਆਹ ਵੇਖੋ ਜੀ, ਦੋਵੇਂ ਪੱਠੇ ਘਰ ਦੇ ਉੱਡਦੇ ਜੀ। ਲਓ ਜੀ, ਕਰੋ ਸ਼ੌਂਕ। ਲਾਈਵ 'ਚ ਮੈਂ ਕਿਹਾ ਅੱਜ ਦਿਖਾਈਏ ਉੱਡਦੇ। ਜਿਹੜਾ ਟਾਵਰ ਤੇ ਬਹਿੰਦਾ ਉਹ ਆ ਪੱਠਾ ਤੇ ਇੱਕ ਹੋਰ ਆ ਜਿਹੜਾ ਟਾਵਰ ਤੇ ਪਹਿਲੇ ਦਿਨ ਬੈਠਾ ਸੀ। ਇਹਦਾ ਨਾਂ ਰੱਖਣਾ, ਕੋਈ ਵਧੀਆ ਜਿਹਾ ਨਾਂ ਦੱਸੋ ਜੀ। ਅਜੂਬਾ ਨਾਂ ਕਿੱਦਾਂ ਰਹੂਗਾ ਇਹਦਾ? ਅਜੂਬਾ। ਆਹ ਪੱਠੀ ਜਾਪਦੀ ਮੈਨੂੰ ਦੂਜੀ। ਇਹ ਦੱਸਿਓ ਜੀ, ਦੱਸਿਓ ਜ਼ਰੂਰ ਕੀ ਨਾਂ ਰੱਖੀਏ ਨਾ। ਹੋਰ ਵੀ ਪੱਠੇ ਹੈਗੇ ਆ, ਮੈਂ ਕਿਹਾ ਆਏ ਹੋਈ ਚਲੋ ਗਿਰ ਜਾਣ। ਡੰਡਾ ਮਾਰਿਆ ਸੀ ਸ਼ੁਰੂ ਚ, ਲਾਈਵ ਚ ਵੇਖਿਓ। ਬਾਕੀ ਉੱਡੇ ਨਹੀਂ, ਇਹ ਦੋ ਉੱਡ ਗਏ। ਤੇ ਮੈਂ ਕਿਹਾ ਚਲੋ ਸ਼ੌਂਕ ਕਰਾ ਦਈਏ। ਲਓ ਜੀ, ਇਹਨਾਂ ਨੂੰ ਬੱਦਲਾਂ 'ਚ ਉਡਾਵਾਂਗੇ ਤੇ ਫੇਰ ਹੀ ਪੱਕੇ ਹੋਣਗੇ ਬੱਦਲਾਂ ਦੇ। ਲਾਈਵ ਕਬੂਤਰਬਾਜੀ।
ਜਿੰਨੇ ਆਪਾਂ ਉਡਾਵਾਂਗੇ, ਓਨੇ ਪੱਕੇ ਹੋਣਗੇ। ਜੇ ਆਪਾਂ ਡਰ ਕੇ ਰਹੇ ਤੇ ਫਿਰ ਨਹੀਂ ਹੁੰਦੇ। ਆਹ ਵੇਖੋ, ਮਾਰਦੇ ਥਾਪੀਆਂ। ਬੱਲੇ ਸ਼ਹਿਜ਼ਾਦਿਆ, ਮਾਰਦਾ ਥਾਪੀਆਂ। ਲਓ ਜੀ, ਅਜੂਬਾ ਉੜਦਾ ਜੀ, ਅਜੂਬਾ। ਅਜੂਬਾ ਨਾਂ ਰੱਖਿਆ ਇੱਕ ਦਾ ਜੀ, ਕਬੂਤਰ ਦਾ, ਪੱਠੇ ਦਾ। ਪੱਠੀ ਦਾ ਰੱਖਣਾ ਹਲੇ। ਇੱਕ ਪੱਠੀ ਪੰਜਾਬ ਦੀ ਆ ਤੇ ਇੱਕ ਪੱਠਾ। ਦੋਵੇਂ ਅੜ ਕੇ ਖਲੋ ਕੇ ਉੜਦੇ ਆ ਜੀ ਹੁਣ। ਕਰੋ ਜੀ ਸ਼ੌਂਕ ਸਾਰੇ ਵੀਰ। ਸਾਰੇ ਵੀਰਾਂ ਦਾ ਸ਼ੌਂਕ ਕਰਾਉਂਦੇ ਰਵਾਂਗੇ ਜੀ। ਡੇਲੀ ਕਰਾਈਦਾ, ਡੇਲੀ ਲਾਈਵ ਹੋਈਦਾ। ਤੇ ਆਪਣੇ ਸਬਸਕ੍ਰਾਈਬਰ ਹੋ ਗਏ ਜੇ 181। ਨਵੇਂ ਸਬਸਕ੍ਰਾਈਬਰਾਂ ਦਾ ਬਹੁਤ ਬਹੁਤ welcome ਹੈ ਜੀ। ਤੇ ਜਿਹੜੇ ਨਹੀਂ ਵੀਰ ਸਬਸਕ੍ਰਾਈਬ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੁਹਾਡਾ ਸ਼ੌਂਕ ਕਰਾਇਆ ਕਰੀਏ ਜੀ। ਆਹ ਜੀ ਪੱਠੇ ਜੀ। ਲਓ ਜੀ, ਕਰੋ ਜੀ ਸ਼ੌਂਕ। ਇੱਕ ਮਿੰਟ ਜੀ, ਮੈਂ ਬਰਾਈਟਨੈਸ ਵਧਾ ਲਾਂ। ਲਓ ਜੀ, ਕਰੋ ਸ਼ੌਂਕ। ਵੇਖੀਏ ਫੋਨ ਚ ਆਉਂਦੇ ਵੀ ਆ ਕਿ ਨਹੀਂ। ਹਾਂ, ਆਉਂਦੇ, ਆਉਂਦੇ। ਮੈਂ ਕਿਹਾ ਸਾਰੇ ਵੀਰਾਂ ਦਾ ਵੇਖੀਏ। ਬੱਦਲ ਬਹੁਤ ਜ਼ਿਆਦਾ ਜੀ, ਬੱਦਲਾਂ 'ਚ ਉਡਾਏ ਆਪਾਂ ਬੱਚੇ ਤੇ ਉੱਚੇ ਨਹੀਂ ਜਾਂਦੇ। ਪੰਜ ਸੱਤ ਉਡਾਰਾਂ ਇੱਥੇ ਰਹਿਣਗੇ। ਘੱਲਾਂਗੇ ਕੋਈ ਨਹੀਂ ਉੱਚੇ ਵੀ ਕਿਸੇ ਦਿਨ। ਜਿੱਦਣ ਲੱਗੀ ਹੋਈ ਧੁੱਪ, ਓਦਣ ਥੱਲੇ ਬੰਦ ਕਰ ਦਾਂਗੇ ਕਬੂਤਰ, ਫਿਰ ਜਾਣਗੇ ਉੱਚੇ ਜ਼ਿਆਦਾ। ਤੇ ਫਿਲਹਾਲ ਇੱਥੋਂ ਗਿੜ ਕੇ ਬਹਿ ਜਾਣਾ। ਕਰੋ ਜੀ ਸ਼ੌਂਕ, ਲਾਈਵ ਕਬੂਤਰਬਾਜੀ। ਸਾਰੇ ਵੀਰਾਂ ਨੂੰ ਕਰਾਈਦਾ ਜੀ ਸ਼ੌਂਕ। ਜੁੜਿਆ ਕਰੋ ਜੀ ਵੱਧ ਤੋਂ ਵੱਧ ਲਾਈਵ ਨਾਲ। ਲਓ ਜੀ, ਅਜੂਬਾ ਉੜਦਾ ਜੀ, ਅਜੂਬਾ। ਇਹ ਪਹਿਲੇ ਦਿਨ ਉਡਾਇਆ ਸੀ ਤੇ ਟਾਵਰ ਤੇ ਲੱਤ ਲਾ ਕੇ ਆਇਆ ਓਦਣ, ਕਿਉਂਕਿ ਉੱਡਿਆ ਹੀ ਨਹੀਂ ਸੀ, ਇੱਕ ਦਿਨ ਵੀ ਨਹੀਂ ਸੀ ਉੱਡਿਆ। ਤੇ ਓਦਣ ਲੱਤ ਲਾ ਗਿਆ ਸੀ ਤੇ ਪਰ ਸਿਆਣਪ ਇਹਦੀ ਹੈਗੀ ਸੀ, ਘਰੇ ਆ ਗਿਆ ਵਾਪਸ ਓਦਣ। ਮੀਂਹ ਪੈ ਗਿਆ ਸੀ ਬਹੁਤ ਜ਼ਿਆਦਾ ਤੇ ਮੀਂਹ ਦੇ ਵਿੱਚ ਹੀ ਆਣ ਕੇ ਬਹਿ ਗਿਆ। ਤੇ ਉਸ ਤੋਂ ਬਾਅਦ ਨਹੀਂ ਇਹਨੇ ਮੂੰਹ ਕੀਤਾ ਜੀ ਟਾਵਰ ਨੂੰ। ਲਓ ਜੀ, ਕਰੋ ਜੀ ਸ਼ੌਂਕ ਅਜੂਬੇ ਦਾ।
ਦੂਜੀ ਦਾ ਨਾਂ ਅਲਟੋ ਕਿੱਦਾਂ ਰਹੂਗਾ? ਅਲਟੋ 800। ਦੱਸਿਓ ਜੀ, ਲਾਈਵ 'ਚ ਦੱਸਿਓ, ਚੈਟ 'ਚ। ਅਲਟੋ ਤੇ ਅਜੂਬਾ। ਅੱਜ ਤੋਂ ਇਹਨਾਂ ਦਾ ਨਾਮ ਡਨ ਆ ਜੀ, ਅਲਟੋ ਤੇ ਅਜੂਬਾ ਉੜਦੇ ਹੋਏ। ਲਓ ਜੀ, ਕਰੋ ਜੀ ਸ਼ੌਂਕ। ਇਹ ਉੱਡਣ ਵਾਲਾ ਜੀ ਪੱਠਾ, ਪੱਠਾ ਉੱਡਣ ਵਾਲਾ ਪੂਰਾ ਏ। ਉੱਡੂਗਾ ਇਹ ਦੱਸੂਗਾ, ਕਿਉਂਕਿ ਜਿਹੜੀ ਬਰੀਡ ਆ, ਪਿਓ ਇਹਦਾ ਬਹੁਤ ਸੋਹਣਾ ਉੱਡਦਾ। ਇਹ ਵੀ ਉੱਡੂਗਾ, ਦੱਸੂਗਾ। ਐਵੇਂ ਨਹੀਂ ਨਾਂ ਇਹਦਾ ਅਜੂਬਾ ਰੱਖਿਆ। ਲਓ ਜੀ, 19 ਵੀਰ ਜੁੜੇ ਆ ਜੀ ਨਵੇਂ ਲਾਈਵ ਆ, ਤੇ ਸਬਸਕ੍ਰਾਈਬ ਆਪਣਾ ਚੈਨਲ ਕਰ ਲਓ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਸਾਰੀ ਵੀਡੀਓ ਜ਼ਰੂਰ ਵੇਖਿਆ ਕਰੋ ਜੀ। ਤੁਹਾਡਾ ਸ਼ੌਂਕ ਕਰਾਉਂਦੇ ਰਹੀਦਾ ਜੀ। ਲਓ ਜੀ, ਖਲੋ ਗਏ ਜੀ, ਇੱਥੇ ਹੀ ਉੱਡਣਾ ਇਹਨੇ। ਜਿੰਨਾ ਇੱਥੇ ਉੱਡਣਾ, ਭਾਵੇਂ 10 ਮਿੰਟ ਉੱਡੇ, ਭਾਵੇਂ 15 ਮਿੰਟ ਉੱਡੇ, ਇਹਨਾਂ ਜੋੜੀ ਨੇ ਇੱਥੇ ਉੱਡਣਾ। ਆ ਜੀ ਆਪਣੇ ਕਬੂਤਰ ਆ ਜੀ ਦੇਸੀ, ਮਲਵਈ ਕਬੂਤਰ ਹੈਗੇ ਆ। ਮਲਵਈ ਕਬੂਤਰ ਸਰੀਏ ਹੋਣ ਡਿਆ, ਉਹਨਾਂ ਦਾ ਵੀ ਕਰਾਂਗੇ ਸ਼ੌਂਕ। ਤੇ ਫਿਲਹਾਲ ਦੇਸੀ ਉਡਾਈ ਦੇ ਪੱਕੇ ਪੁੱਕੇ ਕਰਨ ਡਿਆ, ਮੈਂ ਕਿਹਾ ਪੱਕੇ ਕਰ ਲਈਏ ਇਹਨਾਂ ਨੂੰ। ਬੱਚੇ ਘਰ ਦੇ ਪੱਠੇ ਆ, ਮੈਂ ਕਿਹਾ ਡਾਰਾਂ ਦੇ ਕੇ ਦੋ ਚਾਰ ਪੱਕੇ ਕਰਕੇ ਬਾਅਦ ਵਿੱਚ ਤੋਰ ਦਾਂਗੇ, ਕਿਉਂਕਿ ਮੌਸਮ ਅੱਗੇ ਜਿਹੜਾ ਹੋਣ ਵਾਲਾ ਉਹ ਬਹਿਰੀ ਵਾਲਾ ਮੌਸਮ ਆ। ਹੋਰ 10-15 ਦਿਨਾਂ ਨੂੰ ਬਹਿਰੀ ਆਉਣ ਲੱਗ ਪੈਣੀ। ਇੱਲ ਤੇ ਬਹੁਤ ਜ਼ਿਆਦਾ ਆਉਂਦੀ ਹੈ ਇੱਥੇ ਤੇ, ਤੇ ਬਹਿਰੀ ਵੀ ਆਉਣ ਲੱਗ ਪੈਣੀ। ਉਹ ਬਾਅਦ ਵਿੱਚ ਬੱਚੇ ਅਣਜਾਣ ਹੁੰਦੇ ਆ ਤੇ ਚੱਕ ਕੇ ਲੈ ਜਾਂਦੀ ਆ। ਤੇ ਮਲਵਈ ਕਬੂਤਰ ਸਾਰੇ ਵੱਡੇ ਹੀ ਆ ਜੀ ਆਪਣੇ, ਨਿੱਕਾ ਪੱਠਾ ਕੋਈ ਨਹੀਂ ਹੈਗਾ। ਦੋ ਆ ਪੱਠੇ ਹਲੇ ਨਿਕਲੇ ਹੀ ਆ, ਉਹ ਵੀ ਡਾਰ ਦੇ ਕੇ ਤੇ ਡੱਕ ਲਾਂਗੇ ਇਹਨਾਂ ਨੂੰ। ਲਓ ਜੀ, ਅਜੂਬਾ ਤੇ ਅਲਟੋ ਉੜਦੀ ਹੈ ਜੀ, ਅਲਟੋ। ਆਪਣੀਆਂ ਦੂਜੀਆਂ ਵੀਡੀਓ ਵੀ ਸਾਰੀਆਂ ਵੇਖੋ ਜੀ, ਤੇ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਸਾਰੀ ਵੀਡੀਓ A to Z ਵੇਖਿਆ ਕਰੋ। ਤੇ ਜਿਹੜਾ ਵਾਚ ਟਾਈਮ ਆਪਣਾ, ਉਹ ਵੀ ਵਧਾਇਆ ਕਰੋ। ਤੁਹਾਨੂੰ ਸ਼ੌਂਕ ਅਕਸਰ ਕਰਾਉਂਦੇ ਰਹੀਦਾ ਤੇ ਰੋਜ਼ ਹੀ ਕਰਾਇਆ ਕਰਾਂਗੇ ਸ਼ੌਂਕ।
ਲਓ ਜੀ, ਮੀਂਹ ਪੈ ਕੇ ਹਟਿਆ ਜੀ। ਰਾਤ ਮੀਂਹ ਪਿਆ, ਉਹ ਦੇਖੋ ਪਾਣੀ ਖੜਾ। ਤੇ ਹੁਣ ਵੀ ਮੌਸਮ ਜਿਹੜਾ ਉਹ ਬਹੁਤ ਖਰਾਬ ਹੋਇਆ। ਮੈਂ ਵੀ ਜਾਣਾ ਅੰਮ੍ਰਿਤਸਰ ਨੂੰ, ਤੇ ਮੈਂ ਕਿਹਾ ਚਲੋ 10 ਮਿੰਟ ਸ਼ੌਂਕ ਕਰੀਏ, ਨਾਲੇ ਪਾਣੀ ਪੂਣੀ ਪਾ ਦਈਏ। ਤੇ ਬਾਅਦ ਵਿੱਚ ਸਾਰਾ ਦਿਨ ਵੇਖਿਆ ਨਹੀਂ ਜਾਣਾ। ਤੇ ਨਾਲੇ ਲਾਈਵ ਸਾਰਿਆਂ ਨੂੰ ਸ਼ੌਂਕ ਕਰਾ ਦਈਏ। ਅਜੂਬਾ ਤੇ ਅਲਟੋ, ਅਜੂਬਾ ਤੇ ਅਲਟੋ। 10 ਮਿੰਟ ਹੋ ਗਏ ਜੀ ਉੱਡਦਿਆਂ ਨੂੰ। ਵਧਾਵਾਂਗੇ, ਕੋਈ ਗੱਲ ਨਹੀਂ ਇਹਨਾਂ ਨੂੰ। ਹਲੇ ਨਵੀਂ ਨਵੀਂ ਉਡਾ ਰਹੇ ਆ ਨਾ, ਵਧਾਵਾਂਗੇ ਇਹਨਾਂ ਨੂੰ। ਹਲੇ ਪੱਕੇ ਕਰ ਲਈਏ 2-4 ਦਿਨ। ਅਜੂਬਾ ਤੇ ਅਲਟੋ ਨੂੰ ਉੱਡਦੇ ਆ। ਲਓ ਜੀ, ਕਰੋ ਜੀ ਸ਼ੌਂਕ ਸਾਰੇ ਵੀਰ। ਲਾਈਵ ਕਬੂਤਰਬਾਜੀ। ਇਹ ਏਦਾਂ ਫਰ ਛੱਡਦਾ ਜਿੱਦਾਂ ਪਾਰ ਤੋਂ ਆਉਂਦਾ ਨਾ ਜੋ ਜਾਨਵਰ ਸਾਡੇ, ਉਹ ਵੀ ਏਦਾਂ ਹੀ ਫਰ ਛੱਡ ਕੇ ਫੇਰ ਬਹਿੰਦਾ ਈ। ਇਹਦਾ ਪਿਓ ਵੀ ਪਾਰੋਂ ਆਇਆ ਸੀ, ਪਾਰ ਦੀ ਕੜੀ ਸੀ ਇਹਦੇ। ਇਹ ਚਲੋ ਜੀ, ਅਜੂਬਾ ਗਿਆ ਜੀ ਬੈਠ ਤੇ ਅਲਟੋ ਵੀ ਆ ਗਈ ਆ ਜੀ। ਲਓ ਜੀ, ਅਲਟੋ। ਲਓ ਜੀ, ਦੱਸਿਓ ਜਰੂਰ ਜੀ ਕਿਵੇਂ ਲੱਗਾ ਸ਼ੌਂਕ। ਲਾਈਕ, ਸ਼ੇਅਰ, ਕਮੈਂਟ ਜਰੂਰ ਕਰੋ ਜੀ ਤੁਹਾਡੇ ਆਪਣੇ ਯੂਟਿਊਬ ਚੈਨਲ ਤੇ। ਦਾਣੇ ਦਈਏ ਪਾ ਹੁਣ, ਨਾਲੇ ਤੁਹਾਡਾ ਕਰਾਈਏ ਓਨਾ ਚਿਰ ਸ਼ੌਂਕ। ਡੇਲੀ ਜੀ ਤੁਹਾਡਾ ਸ਼ੌਂਕ ਕਰਾਈਦਾ ਜੀ। ਆਪਣੇ ਚੈਨਲ ਨਾਲ ਵੱਧ ਤੋਂ ਵੱਧ ਜੁੜੋ ਜੀ, ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਆ ਕਰੋ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜਿਨ੍ਹਾਂ ਲਾਈਵ ਵੇਖਿਆ। ਤੇ ਦੂਜੀਆਂ ਵੀਡੀਓ ਵੀ ਜਰੂਰ ਵੇਖੋ ਜੀ ਆਪਣੇ ਚੈਨਲ ਤੇ। ਤੇ ਅੱਜ ਥੋੜਾ ਰੁਝੇਵਾਂ ਵਾ, ਉੱਦਾਂ ਆਪਾਂ ਸ਼ਾਰਟ ਪਾਵਾਂਗੇ ਇੱਕ। ਉਹ ਪਹਿਲਾਂ ਪਿਆ ਆਪਣੇ ਤੋਂ ਸ਼ਾਰਟ, ਉਹ ਪਾਵਾਂਗੇ ਇੱਕ। ਤੇ ਮੈਂ ਕਿਹਾ ਹੁਣ ਸ਼ੌਂਕ ਕਰਾ ਦਈਏ ਇੱਕ ਵਾਰੀ। ਤੇ ਸ਼ੌਂਕ ਮੈਂ ਕਿਹਾ ਇੱਕ ਵਾਰੀ ਕਰਾ ਦਈਏ ਸਾਰੇ ਵੀਰਾਂ ਦਾ। ਲਓ ਜੀ, ਕਰੋ ਜੀ ਸ਼ੌਂਕ। ਆਹ ਆਪਣੇ ਦੋ ਮਲਵਈ ਕਬੂਤਰ ਆ। ਨਵੇਂ ਵਿਊਅਰ ਜਿਹੜੇ ਜੁੜੇ ਆ, ਉਹਨਾਂ ਨੂੰ ਦਿਖਾ ਦਈਏ ਜੀ। ਆਹ ਮਲਵਈ ਕਬੂਤਰ ਵਿੱਚ ਨਾਲ ਹੀ। ਇਹ ਵੀ ਸਰੀ ਹੋ ਚੱਲੇ ਆ, ਆਹ ਵੇਖੋ। ਇਹ ਵੀ ਉੱਡਣ ਵਾਲੇ ਹੋ ਚੱਲੇ, ਇਹਨਾਂ ਨੂੰ ਵੀ ਉਡਾਇਆ ਕਰਾਂਗੇ। ਲਓ ਜੀ, ਕਰੋ ਜੀ ਸ਼ੌਂਕ। ਦੂਜੀਆਂ ਵੀਡੀਓ ਵੀ ਜ਼ਰੂਰ ਵੇਖੋ ਜੀ, ਸਾਰੀਆਂ ਚੈਨਲ ਤੇ ਜਿੰਨੀਆਂ ਪਈਆਂ। ਲਓ ਜੀ, ਮਾਰਦੇ ਠੱਪੀਆਂ। ਵੱਧ ਤੋਂ ਵੱਧ ਵੇਖਿਆ ਕਰੋ ਸਾਰੀ, ਸਕਿੱਪ ਨਾ ਕਰਿਆ ਕਰੋ ਵੀਡੀਓ, ਜ਼ਰੂਰ ਵੇਖਿਆ ਕਰੋ। ਲਓ ਜੀ, ਆਹ ਬੱਚਾ ਆਪਾਂ ਰੋਕ ਲਿਆ ਜੀ। ਇਹ ਆਹ ਜਿਹੜਾ ਬੱਚਾ, ਇਹਨੂੰ ਕੈਂਚੀ ਲਾਤੀ ਜੀ। ਇਹਦੀ ਬਰੀਡ ਅਗਾਂਹ ਤਿਆਰ ਕਰਨੀ ਆ, ਇਹਨੂੰ ਰੋਕ ਲਿਆ ਆਪਾਂ। ਤੇ ਬਾਕੀ ਵੀ ਰੋਕਾਂਗੇ, ਬਾਕੀਆਂ ਨੂੰ ਗੋਲ ਕਰਾਂਗੇ ਕਿਸੇ ਤਰੀਕੇ। ਇਹਨੂੰ ਤਾਂ ਬਿਲਕੁਲ ਉਡਾਉਣਾ ਨਹੀਂ ਨਾ, ਇਹ ਅਗਾਂਹ ਬਰੀਡ ਤਿਆਰ ਕਰਨੀ, ਉਹਦੇ ਕਰਕੇ ਫਿਰ ਆਪਾਂ ਰੋਕ ਹੀ ਲਿਆ ਕਿ ਉੱਡੇ ਵੀ ਨਾ। ਤੇ ਜਿਹੜੇ ਦੂਜੇ ਸੀ, ਉਹ ਜਿਵੇਂ ਆਹ ਉੱਡਿਆ ਅਜੂਬਾ, ਆਹ ਅਜੂਬਾ ਸੀ, ਅਜੂਬਾ ਉੱਡਿਆ ਸੀ। ਇਹਨੇ ਵੀ ਜਦੋਂ ਥੋੜ੍ਹਾ ਦਾ ਪਰ ਸਾਫ਼ ਹੋਣ ਲੱਗ ਪਿਆ, ਉਹਦੇ ਬਾਅਦ ਵਿੱਚ ਇਹਨਾਂ ਨੂੰ ਕਲੀਆਂ ਝਾੜ ਗਿਆ ਜਦੋਂ, ਉਹਦੇ ਬਾਅਦ ਇਹਨਾਂ ਨੂੰ ਰੋਕ ਦਾਂਗੇ, ਫਿਰ ਆਪਾਂ ਉਡਾਉਣੇ ਨਹੀਂ। ਹੁਣ ਉਹਨੂੰ ਉਡਾ ਲਈਏ, ਦੋ ਚਾਰ ਫਿਰਤਾਂ ਦੇ ਦਈਏ। ਤੇ ਆਹ ਮਲਵਈ ਬੱਚਾ, ਇਹਨੂੰ ਛਤਰੀ ਤੇ ਬੰਨ੍ਹਿਆ ਕਰਦੇ। ਰੱਤਾ ਬੱਚਾ ਕਿੱਦਾਂ ਲੱਗਾ ਜੀ, ਫਿੱਕਾ ਰੱਤਾ? ਦੱਸਿਓ ਜੀ ਜ਼ਰੂਰ, ਕਮੈਂਟ ਸ਼ੇਅਰ ਕਰਕੇ, ਲਾਈਕ ਕਰਕੇ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇੱਕ ਆਹ ਪੱਠਾ, ਆਹ ਪੱਠਾ ਕਰਦਾ। ਡੇਲੀ ਤੁਹਾਡਾ ਸ਼ੌਂਕ ਕਰਾਉਂਦੇ ਰਹੀਦਾ ਜੀ ਆਪਣੇ YouTube channel ਤੇ। ਲਓ ਜੀ, ਲਾਈਵ ਕਬੂਤਰਬਾਜੀ। ਉੱਡ ਗਿਆ ਜੀ ਇੱਕ ਬੱਚਾ, ਇਹ ਵੀ ਨਵਾਂ ਹੀ ਆ, ਇਹ ਵੀ ਨਵਾਂ ਹੀ ਆ, ਹਲੇ ਇੱਕ ਅੱਧੀ ਚੱਕਰੀ ਮਾਰ ਕੇ ਬੈਠ ਜਾਂਦਾ। ਲਓ ਜੀ, ਕਬੂਤਰ ਕਰ ਦਈਏ ਅੰਦਰ। ਤੇ ਹਵਾ ਗਈ ਆ ਤੇ ਕਬੂਤਰ ਕਰ ਦਈਏ ਅੰਦਰ।
ਲਓ ਜੀ, ਲਾਈਵ ਕਬੂਤਰਬਾਜੀ ਮੀਂਹ 'ਚ। ਮੀਂਹ ਦਾ ਮੌਸਮ ਹੈ ਜੀ। ਬੱਦਲ ਵੇਖੋ, ਬੱਦਲ ਬਹੁਤ ਲੱਗਾ। ਲਓ ਜੀ, ਕਰੋ ਜੀ ਸ਼ੌਂਕ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡਾ ਆਪਣਾ ਚੈਨਲ ਆ, YouTube channel Pigeons lover in Punjab. ਲਓ ਜੀ, ਕਰੋ ਜੀ ਸ਼ੌਂਕ ਦੇਸੀ ਮਲਵਈ ਕਬੂਤਰ ਆਪਣੇ। ਖੁੱਡੇ ਸਲਾਬ ਬਹੁਤ ਜ਼ਿਆਦਾ ਸੀ ਜੀ, ਬਹੁਤ ਜ਼ਿਆਦਾ ਸਲਾਬ। ਵਾਛੜ ਪਈ ਤੇ ਖੁੱਡੇ ਖੁੱਲ੍ਹੇ ਰੱਖੇ ਉੱਦਾਂ, ਪਰ ਸਲਾਬ ਹਾਲੇ ਵੀ ਹੈਗੀ। ਲਓ ਜੀ, ਕਰੋ ਜੀ ਸ਼ੌਂਕ ਲਾਈਵ ਕਬੂਤਰਬਾਜੀ। ਲਓ ਜੀ, ਕਰੋ ਸ਼ੌਂਕ। ਕਿੱਦਾਂ ਲੱਗਾ ਜੀ ਕੁੜਕਦਾ ਬੱਗਾ। ਇਹ ਚਿੱਟੀਆਂ ਅੱਖਾਂ ਦਾ ਜੀ। ਲਓ ਜੀ, ਕਰੋ ਜੀ ਸ਼ੌਂਕ। ਮੀਂਹ ਦੀ ਸੰਭਾਵਨਾ ਪੂਰੀ ਹੋ ਗਈ ਹੈ ਜੀ, ਪੰਜਾਬ ਦਾ ਮੀਂਹ ਪਊਗਾ। ਤੇ ਮੀਂਹ ਦੀ ਸੰਭਾਵਨਾ ਪੂਰੀ ਹੋ ਗਈ ਹੈ ਜੀ। ਇੱਕ ਮਿੰਟ ਜੀ, ਮੈਂ ਪਾਣੀ ਡੋਲ੍ਹਾਂ ਤੇ ਕਰਾਉਣਾ ਤੁਹਾਡਾ ਸ਼ੌਂਕ। ਪਾਣੀ ਨਵਾਂ ਤਾਜ਼ਾ ਰੱਖੀਏ ਤਾਂ ਜੋ ਤਾਜ਼ਾ ਪਾਣੀ ਪੀ ਸਕਣ।
ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੁਹਾਡਾ ਆਪਣਾ ਚੈਨਲ ਹੈ, YouTube channel. Subscribe ਜ਼ਰੂਰ ਕਰੋ। ਸਬਸਕ੍ਰਾਈਬਰ ਘੱਟ ਆਪਣੇ ਜੀ, ਸਬਸਕ੍ਰਾਈਬ ਜ਼ਰੂਰ ਕਰੋ ਜੀ। ਆਪਾਂ ਟਾਰਗੇਟ ਆ ਜੀ, 500 ਦਾ ਟਾਰਗੇਟ ਆਪਾਂ ਨੂੰ ਮਿਲਿਆ, ਉਹ ਕਰਨੇ ਜੀ ਪੂਰੇ। ਜਿੰਨੇ ਵੀ ਕਬੂਤਰਬਾਜ਼ ਵੀਰ ਆ, ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੇ ਵੀਰਾਂ ਨੂੰ ਨਹੀਂ ਪਤਾ ਕਿਵੇਂ ਸਬਸਕ੍ਰਾਈਬ ਕਰਨਾ, ਉਹ ਮੈਂ ਦੱਸਦਾ ਜੀ ਤੁਹਾਨੂੰ। ਜਿੱਥੇ ਆਪਣੇ ਚੈਨਲ ਦਾ ਨਾਮ ਹੈ, ਉਹਦੇ ਬਿਲਕੁਲ ਨੇੜੇ ਨਾ ਇੱਕ ਘੰਟੀ ਦਾ ਨਿਸ਼ਾਨ ਆਉਣਾ, ਉਹ ਤੇ ਨੱਪਣਾ ਜੀ, ਸਬਸਕ੍ਰਾਈਬ ਹੋ ਜਾਣਾ ਆਪਣਾ ਚੈਨਲ। ਉਹ ਤੇ ਨੱਪਣਾ ਜੀ, ਸਬਸਕ੍ਰਾਈਬ ਹੋ ਜਾਣਾ ਪੂਰਾ ਚੈਨਲ। ਆਪਣੇ YouTube channel ਨੂੰ ਸਬਸਕ੍ਰਾਈਬ ਕਰੋ ਜੀ। ਆਪਣੇ ਜਿਹੜੇ ਆ ਸਬਸਕ੍ਰਾਈਬਰ ਬਹੁਤ ਘੱਟ ਆ ਜੀ, ਸਬਸਕ੍ਰਾਈਬ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਮੈਂਟ ਕਰੋ ਤੇ ਅੱਗੇ ਵੀਰਾਂ ਨੂੰ ਵੀ ਸਬਸਕ੍ਰਾਈਬ ਕਰਨ ਲਈ ਕਹੋ ਜੀ। ਤੁਹਾਡਾ ਸ਼ੌਂਕ ਡੇਲੀ ਕਰਾਇਆ ਕਰਾਂਗੇ ਲਾਈਵ ਕਬੂਤਰਬਾਜੀ। ਨੋਟੀਫਿਕੇਸ਼ਨ ਤਾਂ ਹੀ ਆਉਣਾ ਤੁਹਾਨੂੰ ਜਦੋਂ ਸਬਸਕ੍ਰਾਈਬ ਹੋਇਆ। ਜੇ ਚੈਨਲ ਨਾ ਸਬਸਕ੍ਰਾਈਬ ਹੋਇਆ, ਨੋਟੀਫਿਕੇਸ਼ਨ ਨਹੀਂ ਆਉਣਾ। ਤੇ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਆਹ ਬੱਚਾ ਰੋਕਿਆ ਜੀ ਆਪਾਂ। ਠੀਕ ਹੈ ਜੀ, ਰੱਬ ਰਾਖਾ ਜੀ। ਕੱਲ੍ਹ ਨੂੰ ਫੇਰ ਲਾਈਵ ਨੇ।